ਵਹੀਕਲਾਂ ਤੇ ਲਾਏ ਰਿਫਲੈਕਟਰ ਡੀਐਸਪੀ ਭੁਪਿੰਦਰ ਸਿੰਘ Guruharsahai ਨੇ ਕਰਵਾਈ ਸ਼ੁਰੂਆਤ। ਚਾਰ ਜਨਵਰੀ ਧੁੰਦ ਦੇ ਮੌਸਮ ਦੌਰਾਨ ਹਾਦਸਿਆਂ ਤੋਂ ਬਚਾਅ ਲਈ ਪੈ੍ਸਕਲੱਬ ਅਤੇ ਟ੍ਰੈਫਿਕਪੁਲਿਸ ਵੱਲੋਂ Guruharsahai ਵਿਖੇ ਵੱਖ-ਵੱਖ ਵਹੀਕਲਾਂ ਤੇ ਰਿਫਲੈਕਟਰ ਲਾਏ ਗਏ। ਲਾਈਟਾਂ ਵਾਲੇ ਚੌਂਕ ਤੇ ਕਾਰਾਂ, ਜੀਪਾਂ, ਟਰੈਕਟਰ, ਟਰਾਲੀਆਂ, ਰਿਕਸ਼ਾ, ਮੋਟਰਸਾਈਕਲਾਂ ਤੇ ਵੱਡੀ ਗਿਣਤੀ 'ਚ ਰਿਫਲੈਕਟਰ ਲਾਏ ਅਤੇ ਉਹਨਾਂ ਨੂੰ ਧੁੰਦ ਵਿੱਚ ਬਚਾਓ ਰੱਖਣ ਦੀ ਹਦਾਇਤ ਕੀਤੀ। ਮਯੰਕ ਫਾਊਂਡੇਸ਼ਨ ਵੱਲੋਂ ਰਿਫਲੈਕਟਰ ਲਾਉਣ 'ਚ ਸਹਿਯੋਗ ਦਿੰਦੇ ਹੋਏ ਪੰਜ ਸੌ ਰਿਫਲੈਕਟਰ ਭੇਜਿਆ ਗਿਆ। ਪੈ੍ਸਕਲੱਬ ਵੱਲੋਂ ਹਰ ਸਾਲ ਹੀ ਇਹ ਉਪਰਾਲਾ ਕੀਤਾ ਜਾਂਦਾ ਹੈ, ਜੋ ਸ਼ਲਾਘਾਯੋਗ ਕਦਮ ਹੈ ਤੇ ਉਹਨਾਂ ਆਮ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਧੁੰਦ ਵਿੱਚ ਬਿਨਾਂ ਜ਼ਰੂਰੀ ਕੰਮ ਤੋਂ ਬਾਹਰ ਨਾ ਨਿਕਲਣ। ਇਸ ਮੌਕੇ ਤੇ ਟ੍ਰੈਫਿਕਪੁਲਿਸ ਵੱਲੋਂ ਬਲਕਰਨ ਸਿੰਘ, ਜਗਸੀਰ ਸਿੰਘ ਅਤੇ ਪੈ੍ਸਕਲੱਬ Guruharsahai ਦੇ ਪੱਤਰਕਾਰ ਹਰਚਰਨ ਸਿੰਘ ਸੰਧੂ, ਅਮਰ ਸਿੰਘ ਵਾਰਵਲ, ਮੁਨੀਸ਼ ਪਟੇਜਾ ਸੰਧੂ, ਸਤਪਾਲ ਥਿੰਦ, ਗੁਰਮੇਜ ਥਿੰਦ ਆਦਿ ਸਮੇਤ ਸਮੂਹ ਅਹੁਦੇਦਾਰ ਹਾਜ਼ਰ ਸਨ। ਇਸ ਮੌਕੇ ਤੇ ਡੀਐਸਪੀ ਭੁਪਿੰਦਰ ਸਿੰਘ Guruharsahai ਤੇ ਪੈ੍ਸਕਲੱਬ ਦੇ ਪ੍ਰਧਾਨ ਪਵਨ ਕੰਧਾਰੀ ਨੇ ਕੀ ਦੱਸਿਆ, ਆਓ ਸੁਣਦੇ ਹਾਂ।
ਹੁੰਦਾ। ਉਹਦੇ ਤਹਿਤ ਅਸੀਂ ਪਿਛਲੇ ਮਹੀਨੇ ਤੋਂ ਇਹ ਕੰਮ ਸ਼ੁਰੂ ਕੀਤਾ ਸੀਗਾ ਦਸੰਬਰ 'ਚ
ਉਹ ਰਿਫਲੈਕਟਰ ਅਸੀਂ ਆਪਣੇ ਵੱਲੋਂ ਰਿਫਲੈਕਟਰ ਡੀਐਸਪੀ ਸਾਹਿਬ Guruharsahai ਅਤੇ ਟ੍ਰੈਫਿਕਪੁਲਿਸ ਦੇ ਸਹਾਇਤਾ ਦੇ ਨਾਲ ਰਿਫਲੈਕਟਰ ਲਾ ਰਹੇ ਹਾਂ, ਤਾਂ ਕਿ ਧੁੰਦ ਦੇ ਮੌਸਮ ਦੇ ਵਿੱਚ Accident ਦਾ ਜਿਹੜੀਆਂ ਅਜਾਈਂ ਜਾਨਾਂ ਜਾਂਦੀਆਂ ਨੇ, ਉਹ ਨਾ ਜਾਣ।
ਪ੍ਰੈਸ ਕਲੱਬ Guruharsahai ਦੇ ਸਾਰੇ ਮੈਂਬਰ ਜਿਹੜੇ ਨੇ ਮਿਲ ਕੇ ਰਿਫਲੈਕਟਰ ਲਗਾ ਰਹੇ ਨੇ।
ਸਤਪਾਲ ਜੀ।
ਹੁੰਦਾ। ਉਹਦੇ ਤਹਿਤ ਅਸੀਂ ਪਿਛਲੇ ਮਹੀਨੇ ਤੋਂ ਇਹ ਕੰਮ ਸ਼ੁਰੂ ਕੀਤਾ ਸੀਗਾ ਦਸੰਬਰ 'ਚ, ਦਸੰਬਰ ਤੇ ਆ ਜਨਵਰੀ ਜਦ ਤੱਕ ਧੁੰਦ ਰਹਿ ਗਈ, ਅਸੀਂ ਰਿਫਲੈਕਟਰ ਇਸੇ ਤਰ੍ਹਾਂ ਹੀ ਲਾਉਂਦੇ ਰਵਾਂਗੇ। ਮਯੰਕ ਫਾਊਂਡੇਸ਼ਨ ਵੱਲੋਂ ਸਾਡੇ ਨਾਲ ਪੂਰਾ ਸਹਿਯੋਗ ਕੀਤਾ ਜਾ ਰਿਹਾ। ਜਿੰਨੇ ਵੀ ਰਿਫਲੈਕਟਰ ਵਗੈਰਾ ਨੇ, ਉਹ ਆਪਣੇ ਤੌਰ ਤੇ ਸਾਨੂੰ ਪ੍ਰੋਵਾਈਡ ਕਰਾ ਕੇ ਸਾਡੇ ਨਾਲ ਉਹ ਵੱਖ-ਵੱਖ ਥਾਵਾਂ ਤੇ, ਜਿਵੇਂ ਜੀਰਾ, ਮੱਲਾਂ ਵਾਲਾ, ਫਿਰੋਜ਼ਪੁਰ, Guruharsahai ਸਾਹਿਬ, ਜਿੱਥੇ ਜਿੱਥੇ ਵੀ ਸਾਡੀਆਂ ਟ੍ਰੈਫਿਕ ਯੂਨਿਟਾਂ ਨੇ, ਉੱਥੇ ਅਸੀਂ ਇਹ ਸ਼ੁਰੂਆਤ ਕੀਤੀ ਹੋਈ ਆ।
ਜੀ।
ਇਹ ਐਂਡ ਤੱਕ ਸਾਡੀ ਸ਼ੁਰੂਆਤ ਰਹੂਗੀ ਜਦ ਤੱਕ ਇਹ ਸੀਜ਼ਨ ਆ।
ਅੱਜ ਸਰ ਕਿੱਥੇ ਸ਼ੁਰੂਆਤ ਕੀਤੀ ਗਈ ਹੈ ਜੀ?
ਅੱਜ ਅਸੀਂ ਆ ਲਾਈਟਾਂ ਵਾਲੇ ਚੌਂਕ ਤੋਂ ਸ਼ੁਰੂਆਤ ਕੀਤੀ ਆ, ਗੁਰੂ ਹਰਸਹਾਇ ਜਿਹੜੇ ਉੱਥੋਂ ਜਿੰਨੀਆਂ ਵੀ ਗੱਡੀਆਂ ਨੇ, ਟਰਾਲੀਆਂ ਵਗੈਰਾ, ਅੱਜ ਇਸ ਤੋਂ ਹੀ ਸ਼ੁਰੂਆਤ ਕਰਤੀ ਆ।
ਜੀ
ਬਾਕੀ ਜਗ੍ਹਾ ਤੋਂ ਸਾਡੀ ਪਹਿਲਾਂ ਸ਼ੁਰੂਆਤ ਹੋ ਚੁੱਕੀ ਹੈ।
ਜੀ ਜੀ ਤੇ ਸਰ, ਜਿਹੜੇ ਓਵਰ ਸਪੀਡ ਵਾਹਨ ਚੱਲ ਰਹੇ, ਉਹਨਾਂ ਨੂੰ ਕੀ ਹਦਾਇਤ ਹੈ ਜੀ?
ਓਵਰ ਸਪੀਡ ਵਾਹਨਾਂ ਨੂੰ ਤੇ ਮੈਂ ਇਹ ਰਿਕੁਐਸਟ ਕਰਦਾ ਕਿ ਉਹ ਦੇਖੋ ਸੀਜ਼ਨ ਆ, ਪਹਿਲੀ ਗੱਲ ਤਾਂ ਸਪੀਡ ਲਿਮਿਟ ਨਾਲ ਗੱਡੀ ਚਲਾਓ, ਤੇ ਹੁਣ ਸੀਜ਼ਨ ਕਰਕੇ ਜੇ ਓਵਰ ਸਪੀਡ ਗੱਡੀ ਨਾ ਚਲਾਓ ਤਾਂ ਚੰਗੀ ਗੱਲ ਆ।
ਜੀ।
ਅਦਰਵਾਈਜ਼ ਕੀ ਆ, Accident ਹੋਣ ਦਾ ਖਤਰਾ ਬਰਕਰਾਰ ਰਹਿੰਦਾ, ਜਾਨੀ ਮਾਲੀ ਨੁਕਸਾਨ ਵੀ ਹੁੰਦਾ।
ਜੀ।
ਸਾਰਿਆਂ ਨੂੰ ਮੇਰੀ ਅਪੀਲ ਆ ਵੀ ਪਹਿਲੀ ਤੇ ਗੱਲ ਇਹ ਆ ਵੀ ਉਹ ਸੀਜ਼ਨ ਕਰਕੇ, ਇਹ ਧੁੰਦ ਦੇ ਕਰਕੇ ਬਹੁਤ ਘੱਟ ਬਾਹਰ ਨਿਕਲਣ। ਜੇ ਕੋਈ ਐਮਰਜੈਂਸੀ ਆ ਤੇ ਤਾਂ ਹੀ ਬਾਹਰ ਨਿਕਲਣ, ਤੇ ਦੂਜਾ ਉਹ ਗੱਡੀ ਆਪਣੀ ਹੌਲੀ ਚਲਾਉਣ ਤਾਂ ਕਿ ਉਹ ਸੁਰੱਖਿਅਤ ਰਹਿਣ।
ਠੀਕ ਸਰ, ਸ਼ੁਕਰੀਆ ਜੀ।